ਮੈਡਮ, ਅੱਜ ਦੇ ਜਿਹੜਾ ਤੁਸੀਂ ਪ੍ਰੋਗਰਾਮ ਆ, ਉਹਦੇ ਬਾਰੇ ਕੀ ਜਾਣਕਾਰੀ?
ਨਮਸਤੇ, ਮੈਂ ਹਰਮਨ, ਸਮਾਜ ਸੇਵਿਕਾ, ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ ਵੱਲੋਂ। ਪਹਿਲਾਂ ਤਾਂ ਸਾਡੇ ਭੈਣ ਭਰਾਵਾਂ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦੀਵਾਲੀ ਤੇ ਬੰਦੀ ਛੋੜ ਦੀਆਂ। ਤੇ ਅਸੀਂ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਵੱਲੋਂ ਹਮੇਸ਼ਾ ਹੀ ਹਰ ਤਿਉਹਾਰ ਅਸੀਂ ਇੱਦਾਂ ਹੀ ਭੈਣਾਂ ਮਿਲ ਜੁਲ ਕੇ ਮਨਾਉਂਦੀਆਂ ਹੈਗੀਆਂ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈਗੀ ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਕਿਉਂਕਿ ਇਹ ਇੱਕ ਮੌਕਾ ਹੀ ਹੁੰਦਾ ਹੈਗਾ, ਬਹਾਨਾ ਬਣਿਆ ਹੁੰਦਾ ਹੈਗਾ ਵਾਰ ਤਿਉਹਾਰਾਂ ਦਾ ਇਕੱਠੇ ਹੋਣ ਦਾ ਜੀ।
ਤਾਂ ਕਿਸ ਤਰ੍ਹਾਂ ਤੁਸੀਂ ਮਹਿਸੂਸ ਕਰ ਰਹੇ ਹੋ ਇੰਨੇ ਪਰਿਵਾਰਾਂ ਦੀ ਮੁਸਕਾਨ, ਤੁਸੀਂ ਇੱਕ ਬਣੇ ਹੋ, ਕਾਰਨ ਬਣੇ ਹੋ, ਕਿਰਨ ਬਣੇ ਹੋ?
ਆਪਣੇ ਲਈ ਤਾਂ ਹਰ ਕੋਈ ਜਿੰਦਾ ਹੈਗਾ, ਪਰ ਮੈਨੂੰ ਐਂ ਹੁੰਦਾ ਵੀ ਮੈਂ ਕਿਸੇ ਦੇ ਕੰਮ ਆ ਸਕਾਂ, ਇੱਦਾਂ ਦੀ ਮੈਨੂੰ ਚਾਹੀਦੀ ਹੈਗੀ ਵੀ ਮੈਂ ਇੱਦਾਂ ਉਹਨਾਂ ਦੀ ਸੇਵਾ ਕਰਦੀ ਰਵਾਂ।
ਮੈਡਮ, ਇਹ ਪਹਿਲੀ ਵਾਰ ਸਨਮਾਨਿਤ ਕੀਤਾ ਕਿ ਤੁਸੀਂ ਅੱਗੇ ਵੀ ਕਰਦੇ ਰਹਿੰਦੇ ਹੋ?
ਨਹੀਂ, ਹਮੇਸ਼ਾ ਸਾਡੇ ਹਰ ਵਾਰ ਤਿਉਹਾਰ 'ਤੇ ਅਸੀਂ ਇੱਦਾਂ ਹੀ ਕਰਦੇ ਹੈਗੇ।
ਤਾਂ ਸਾਡੇ ਜਿਹੜੇ ਪਰਿਵਾਰ ਹੈ, ਸਾਡੇ ਦਰਸ਼ਕ ਹੈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ ਇਹ ਕਹਿ ਜਾਂਦੇ ਵੀ ਦੇਖੋ, ਜ਼ਿੰਦਗੀ ਮਿਲੀ ਹੈਗੀ ਹੈ, ਕਿਸੇ ਦੇ ਆਪਾਂ ਚਿਹਰੇ 'ਤੇ ਖੁਸ਼ੀ ਲਿਆ ਸਕੀਏ, ਜੇ ਆਪਣੇ ਕਰਕੇ ਅਗਲਾ ਕੋਈ ਖੁਸ਼ ਰਹਿੰਦਾ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਸਾਨੂੰ ਹਮੇਸ਼ਾ ਹੀ ਲੋਕ ਸੇਵਾ ਕਰਨੀ ਚਾਹੀਦੀ ਹੈਗੀ।
ਦੀਵਾਲੀ ਦੇ ਪ੍ਰਦੂਸ਼ਣ ਬਾਰੇ ਕੀ ਕਹਿਣਾ ਚਾਹੋਗੇ?
ਪ੍ਰਦੂਸ਼ਣ 'ਤੇ ਇਹ ਕਹਿਣਾ ਚਾਹੁੰਦੇ ਹਾਂ, ਤੁਹਾਨੂੰ ਵੀ ਪਤਾ ਜਿੱਦਾਂ ਕਿ ਸਾਨੂੰ ਪਟਾਕਿਆਂ ਤੋਂ, ਆਪਦੇ ਬੱਚਿਆਂ ਨੂੰ ਪ੍ਰਦੂਸ਼ਣ ਤੋਂ ਦੂਰ ਰੱਖਣਾ ਚਾਹੀਦਾ ਹੈਗਾ। ਹਮੇਸ਼ਾ ਹੀ ਸਾਨੂੰ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈਗੀ ਹੈ। ਗ੍ਰੀਨ ਦੀਵਾਲੀ ਮਤਲਬ ਕਿ ਆਪਾਂ ਨੂੰ ਜਾਂ ਵੱਧ ਤੋਂ ਵੱਧ ਪੇੜ ਪੌਦੇ ਲਗਾ ਕੇ ਗ੍ਰੀਨ ਦੀਵਾਲੀ ਦਾ ਉਪਹਾਰ ਦੇਣਾ ਚਾਹੀਦਾ ਹੈਗਾ ਸਭ ਨੂੰ।
ਮੈਡਮ, ਜਿਸ ਤਰ੍ਹਾਂ ਦੀਵਾਲੀ ਦਾ ਤਿਉਹਾਰ ਹੈ, ਕੋਈ ਸ਼ਹਿਰ ਵਿੱਚ ਘਟਨਾ ਹੋ ਜਾਂਦੀ ਹੈ ਤਾਂ ਉਸ ਤਰ੍ਹਾਂ ਦੀ ਤੁਸੀਂ ਕਿਸ ਤਰ੍ਹਾਂ ਸੇਵਾ ਕਰਦੇ ਹੋ? ਜਿਵੇਂ ਕੋਈ ਬੱਚਾ ਪਟਾਕਾ, ਰਾਤ ਵੀ ਪਰਸਰਾਮ ਨਗਰ 'ਚ ਅੱਗ ਲੱਗ ਗਈ, ਤਾਂ ਤੁਹਾਡੀ ਸੁਸਾਇਟੀ ਵੱਲੋਂ ਕਿਸ ਤਰ੍ਹਾਂ ਦੀ ਸੇਵਾ?
ਦੇਖੋ, ਜਦੋਂ ਸਾਨੂੰ ਕਿਸੇ ਚੀਜ਼ ਦਾ ਪਤਾ ਲੱਗਦਾ ਹੈ ਵੀ ਕੋਈ ਕਿਸੇ ਨੂੰ ਮਜਬੂਰੀ ਹੁੰਦੀ ਹੈ, ਫਿਰ ਅਸੀਂ ਉਹਨਾਂ ਨਾਲ ਜ਼ਰੂਰ ਖੜ੍ਹਦੇ ਹਾਂ। ਜਿੰਨੀ ਕੁ ਸਾਡੇ ਤੋਂ ਹੈਲਪ ਹੋ ਸਕਦੀ ਹੈ, ਅਸੀਂ ਉਹਨਾਂ ਦੇ ਨਾਲ ਕਰਦੇ ਹਾਂ।